ਕੱਲ ਮਿਤੀ 21 ਜੂਨ ਨੂੰ ਸਾਰੀ ਸਟੇਟ ਵਿੱਚ ਨਸ਼ੇ ਤੇ ਨਸ਼ੇ ਦੇ ਕਾਰੋਬਾਰੀਆਂ ਦੇ ਖਿਲਾਫ ਨਾਕਾਬੰਦੀ ਸਰਚ ਅਭਿਆਨ ਚੱਲ ਰਿਹਾ ਸੀ। ਇਸੇ ਤਰਜ਼ ਤੇ ਕੱਲ ਦੁਪਹਿਰੇ ਥਾਣਾ ਮਾਛੀਵਾੜਾ ਸਾਹਿਬ ਦੇ ਏਰੀਏ 'ਚ ਇੱਕ ਨਾਕਾ ਲੱਗਿਆ ਸੀ, ਜਿੱਥੇ ਕਿ ਇੱਕ ਸਵਿਫਟ ਡਿਜ਼ਾਇਰ ਗੱਡੀ, ਜਿਸ ਵਿੱਚ ਇੱਕ ਵਿਅਕਤੀ ਸਵਾਰ ਸੀ, ਉਹ ਜਦੋਂ ਉਹਨੂੰ ਨਾਕੇ ਤੇ ਰੋਕਣ ਲਈ ਇਸ਼ਾਰਾ ਕੀਤਾ ਤੇ ਉਸਨੇ ਗੱਡੀ ਬਹੁਤ ਤੇਜ਼ੀ ਨਾਲ ਭਜਾ ਕੇ ਨਾਕੇ ਤੇ ਖੜੇ ਮੁਲਾਜ਼ਮਾਂ ਦੇ ਉੱਤੇ ਚੜਾਉਣ ਦੀ ਕੋਸ਼ਿਸ਼ ਕੀਤੀ, ਜਿਸ 'ਚ ਇੱਕ ਸਾਡੇ ਕਾਂਸਟੇਬਲ ਮਨਪ੍ਰੀਤ ਸਿੰਘ ਦੇ ਕੁਝ ਸੱਟ ਵੀ ਵੱਜੀ। ਜਦੋਂ ਗੱਡੀ ਨੂੰ ਪਿੱਛੇ ਚੇਜ਼ ਕੀਤਾ ਗਿਆ ਤੇ ਉਹ ਮਾਛੀਵਾੜਾ ਏਰੀਆ 'ਚ ਜਾ ਕੇ ਅੱਗੇ ਸ਼ਹਿਰ ਦੇ ਵਿੱਚ ਬੰਦ ਹੋ ਗਈ ਤੇ ਬੰਦੇ ਨੂੰ ਕਾਬੂ ਕੀਤਾ ਗਿਆ। ਇਸ ਬੰਦੇ ਦਾ ਨਾਮ ਹੈਗਾ ਰਮਨ ਕੁਮਾਰ, ਵਾਸੀ ਇਹ ਮਾਛੀਵਾੜਾ ਸਾਹਿਬ ਦਾ ਹੀ ਹੈਗਾ ਤੇ ਇਸ ਤੇ ਮੁਕੱਦਮਾ ਦਰਜ ਕੀਤਾ ਗਿਆ 307, 353 ਦੇ ਤਹਿਤ। ਜਦੋਂ ਇਸ ਨੂੰ ਬਾਅਦ ਵਿੱਚ ਲਿਆ ਕੇ ਅਰੈਸਟ ਪਾਉਣ ਤੋਂ ਬਾਅਦ ਇਹਦੀ ਜਦੋਂ ਗੱਡੀ, ਇਹਦੇ ਡਿਸਕਲੋਜ਼ਰ ਤੇ ਗੱਡੀ ਦੀ ਸਰਚ ਕੀਤੀ ਗਈ, ਉਸ 'ਚੋਂ ਸਾਨੂੰ 5 ਗ੍ਰਾਮ ਨਸ਼ੀਲਾ ਪਦਾਰਥ ਵੀ ਮਿਲਿਆ, ਜਿਸ ਤੇ 22 ਐਨਡੀਪੀਐਸ ਐਕਟ ਦਾ ਵਾਧਾ ਕੀਤਾ।
ਪਹਿਲੇ ਵੀ ਪਿਛਲੇ ਰਿਕਾਰਡ ਵਿੱਚ ਵੀ ਪਰਚੇ?
ਹਾਂਜੀ, ਇਸ ਤੋਂ ਪਹਿਲਾਂ ਇੱਕ ਗੈਂਬਲਿੰਗ ਐਕਟ ਦਾ ਪਰਚਾ ਹੈਗਾ ਤੇ ਦੋ ਇੱਥੇ ਐਨਡੀਪੀਐਸ ਐਕਟ ਦੇ ਪਰਚੇ ਨੇ, ਜੋ ਇੱਕ ਅੰਡਰ ਟ੍ਰਾਇਲ ਹੈ।